ਯੂਨੀਵਰਸਿਟੀ ਚੰਡੀਗੜ੍ਹ, ਖਾਸ ਕਰਕੇ ਇਹਨੂੰ ਰਾਜਨੀਤੀ ਦਾ ਧੁਰਾ ਕਿਹਾ ਜਾਂਦਾ। ਧੁਰਾ ਇਸ ਕਰਕੇ ਕਿ ਇੱਥੋਂ ਦੀਆਂ ਵਿਦਿਆਰਥੀ ਚੋਣਾਂ ਪੰਜਾਬ ਦੀਆਂ ਮੇਨ ਸਟ੍ਰੀਮ ਜਿਹੜੀਆਂ ਪੋਲੀਟੀਕਲ ਚੋਣਾਂ ਨੇ, ਉਹਨਾਂ ਨਾਲੋਂ ਘੱਟ ਨਹੀਂ ਹੁੰਦੀਆਂ। ਓਨਾ ਹੀ ਜੋਸ਼, ਓਨਾ ਹੀ ਜ਼ੋਰ ਲੱਗਦਾ ਹੈ ਔਰ ਖਾਸ ਕਰਕੇ ਲੜਾਈ ਵੀ ਮੁੱਦਿਆਂ ਦੀ, ਪਰ ਇੱਥੇ ਲੜਾਈ ਵਿਦਿਆਰਥੀ ਮੁੱਦਿਆਂ ਦੀ ਆ। ਉਹ ਮੁੱਦੇ ਜਿਹੜੇ ਵਿਦਿਆਰਥੀ ਜੀਵਨ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਪੈਦਾ ਕਰਦੇ ਨੇ। ਅਮ ਸਾਰੀਆਂ ਧਿਰਾਂ, ਸਾਰੀਆਂ ਜਥੇਬੰਦੀਆਂ ਆਪੋ ਆਪਣਾ ਜ਼ੋਰ ਲਾ ਰਹੀਆਂ ਨੇ। ਹਾਂ, ਬੇਸ਼ੱਕ ਹੁਣ ਕੁਝ ਰਾਜਨੀਤਿਕ ਪਾਰਟੀਆਂ ਦੀਆਂ ਜਿਹੜੀਆਂ ਜਥੇਬੰਦੀਆਂ ਨੇ, ਵਿਦਿਆਰਥੀ ਜਥੇਬੰਦੀਆਂ, ਉਹ ਵੀ ਮੈਦਾਨ ਦੇ ਵਿੱਚ ਉਤਰਨਾ ਸ਼ੁਰੂ ਹੋ ਗਈਆਂ ਨੇ, ਪਰ ਜਿਹੜੀਆਂ ਪੁਰਾਣੀਆਂ ਇੱਥੋਂ ਵਿਦਿਆਰਥੀ ਜਥੇਬੰਦੀਆਂ ਨੇ, ਉਹਨਾਂ ਦਾ ਜੋਸ਼ ਵੀ ਉਸੇ ਤਰ੍ਹਾਂ ਹੀ ਆ। SOPU ਦੇ ਅ, ਅਸੀਂ ਉਮੀਦਵਾਰ ਦੇ ਨਾਲ ਖੜ੍ਹੇ ਹਾਂ। ਅਰਦਾਸ ਕੌਰ ਮੈਦਾਨ 'ਚ ਉਤਰੀ ਆ, ਛੋਟੀ ਉਮਰ ਦੇ ਵਿੱਚ ਵੱਡੀ ਲੜਾਈ ਲੜ ਰਹੀ ਹੈ ਤੇ ਨਾਲ ਇਹਨਾਂ ਦੇ ਵੀਰ ਨੇ। ਅ, ਗੱਲਬਾਤ ਕਰਾਂਗੇ। ਅਰਦਾਸ, ਪਹਿਲੀ ਵਾਰ ਚੋਣ ਮੈਦਾਨ ਦੇ ਵਿੱਚ ਪ੍ਰਧਾਨਗੀ ਲਈ, ਕਿਵੇਂ ਲੱਗ ਰਿਹਾ?
ਹਾਂਜੀ, ਬਹੁਤ ਵਧੀਆ ਲੱਗ ਰਿਹਾ ਹੈ।
ਹੂੰ
ਇੱਦਾਂ ਲੱਗ ਰਿਹਾ ਕਿ ਕੁਝ ਕਰਕੇ ਦਿਖਾਉਣਾ ਹੈ, ਕਰਨਾ ਹੈ ਯੂਨੀਵਰਸਿਟੀ ਲਈ ਕੁਝ।
ਹੂੰ ਹੂੰ
ਬਹੁਤ ਜ਼ਿਆਦਾ ਵਧੀਆ ਲੱਗ ਰਿਹਾ।
ਆਪਾਂ ਮੋਟੇ-ਮੋਟੇ ਮੁੱਦਿਆਂ ਦੀ ਗੱਲ ਕਰੀਏ, ਤੁਸੀਂ ਗੱਲ ਕਰ ਰਹੇ ਸੀ ਕਿ ਮੇਰੀ ਲੜਾਈ Management ਨਾਲ ਆ ਇੱਥੋਂ ਦੀ, ਹਨਾ? ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਅਸੀਂ ਨੋਟ ਕਰਦੇ ਆ ਰਹੇ ਹਾਂ, ਤੁਸੀਂ ਵੀ ਨੋਟ ਕਰਦੇ ਹੋਵੋਗੇ। ਖਾਸ ਕਰਕੇ ਲੜਾਈ ਮੇਨ ਹੈ ਕਾਹਦੀ?
ਅਸੀਂ ਯੂਨੀਵਰਸਿਟੀ 'ਚ ਐਜੂਕੇਸ਼ਨਲ ਡਿਵਲਪਮੈਂਟ ਲਈ ਲੜਨਾ ਹੈ, ਕੁਝ ਐਜੂਕੇਸ਼ਨਲੀ ਕਰਕੇ ਦਿਖਾਉਣਾ ਹੈ, ਕਿਉਂਕਿ ਇੱਥੇ ਹੋਰ ਜਿਹੜੀ ਪਾਰਟੀਆਂ ਹੈ, ਉੱਥੇ ਇਵੈਂਟਸ ਕਰਾ ਲੈਂਦੀ ਹੈ, ਕੋਈ ਸਿੰਗਰ ਨੂੰ ਬੁਲਾ ਲੈਂਦੀ ਹੈ, ਬਟ ਅਸੀਂ ਕੁਝ ਐਜੂਕੇਸ਼ਨਲੀ ਕਰਕੇ ਦਿਖਾਉਣਾ ਹੈ, ਕੋਈ ਐਜੂਕੇਸ਼ਨ ਇਵੈਂਟਸ ਕਰਾਉਣੇ ਹੈ।
ਹੂੰ ਹੂੰ ਘਰੇ ਪਤਾ ਵੀ ਤੁਸੀਂ ਪ੍ਰਧਾਨਗੀ ਦੀ ਚੋਣ 'ਚ ਉੱਠੇ ਹੋ?
ਹਾਂਜੀ ਹਾਂਜੀ, ਸਾਰਿਆਂ ਨੂੰ ਪਤਾ ਹੈ ਮੇਰੇ ਘਰੇ।
ਕੀ ਬੋਲੇ?
ਮੰਮਾ ਪਾਪਾ ਤਾਂ ਬੜੇ ਖੁਸ਼ ਨੇ ਕਿ ਚਲੋ ਅੱਗੇ ਵਧੋ, ਕੁਝ ਕਰਕੇ ਦਿਖਾਓ, ਕੁਝ ਚੇਂਜ ਲਾ ਕੇ ਦਿਖਾਓ ਯੂਨੀਵਰਸਿਟੀ 'ਚ।
ਹਾਂ ਹੂੰ ਹੂੰ ਤੁਹਾਨੂੰ ਪਤਾ ਇਹ ਜਿਹੜਾ ਅਖਾੜਾ, ਇਹ ਅਖਾੜਾ ਕਈ ਵਾਰੀ ਬੰਦੇ ਨੂੰ ਵਿਧਾਨ ਸਭਾ ਤੇ ਪਾਰਲੀਮੈਂਟ ਤੱਕ ਲੈ ਜਾਂਦਾ। ਬਹੁਤ ਸਾਰੇ ਚਿਹਰੇ ਇੱਥੋਂ ਗਏ ਨੇ, ਆਪਾਂ ਵੇਖਦੇ ਹਾਂ ਨਾ।
ਹਾਂਜੀ।
ਹਾਲਾਂਕਿ ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਕੱਲ੍ਹ ਨੂੰ ਕਿਹਦਾ ਭਵਿੱਖ ਕਿਹੋ ਜਿਹਾ ਹੋਏਗਾ ਰੱਬ ਜਾਣਦਾ, ਪਰ ਆਪਣੇ ਆਪ ਨੂੰ ਰਾਜਨੀਤੀ ਦੇ ਵਿੱਚ ਵੇਖਦੇ ਹੋ?
ਹੁਣੇ ਮੈਂ ਜਵ ਜਿਵੇਂ ਕਵਾਂ, ਮੈਂ ਹੁਣੇ ਯੂਨੀਵਰਸਿਟੀ 'ਚ ਪੜ੍ਹ ਰਹੀ ਹਾਂ, ਮੈਂ ਸਿੱਖਣ ਆਈ ਹਾਂ, ਤਾਂ ਪਹਿਲਾਂ ਮੈਂ ਇੱਕ ਵਾਰ ਇਲੈਕਸ਼ਨਸ ਬਾਰੇ ਜਾਣ ਕੇ, ਇਲੈਕਸ਼ਨ ਦੇ ਵਿੱਚ ਖੜ੍ਹ ਕੇ ਸਿੱਖਾਂ, ਤਾਂ ਹੀ ਮੈਂ ਕੁਝ ਕਹਿ ਸਕਦੀ ਇਹਦੇ ਬਾਰੇ ਕਿ ਮੈਂ ਅੱਗੇ ਜਾ ਕੇ ਉਹਦੇ ਜਾਣਾ ਕਿ ਨਹੀਂ।
ਤੁਹਾਡੀ ਪ੍ਰਧਾਨਗੀ ਦੀ ਚੋਣ 'ਚ ਉੱਠਣ ਦੀ ਅਰਦਾਸ ਤਾਂ ਅਰਦਾਸ ਦੀ ਕਬੂਲ ਕਰ ਲਈ ਪਰਮਾਤਮਾ ਨੇ, ਹੁਣ ਅਗਲੀ ਅਰਦਾਸ ਜਿੱਤ ਦੀ, ਉਹਦੇ ਬਾਰੇ ਮਨ 'ਚ ਕਿੰਨਾ ਕੁ ਜਿਹੜਾ ਹੈਗਾ ਨਰਵਸਨੈਸ ਲੜਾਈ ਨੂੰ ਲੈ ਕੇ ਚੱਲ ਰਹੀ ਆ?
ਯੈਸ। ਨਰਵਸਨੈਸ ਤਾਂ ਨਹੀਂ ਕਹੂੰਗੀ ਮੈਂ, ਬਟ ਮੈਂ ਆ ਜ਼ਰੂਰ ਕਹੂੰਗੀ ਪੂਰਾ ਕੌਨਫੀਡੈਂਸ ਹੈ, ਅਸੀਂ ਜਿੱਤਾਂਗੇ, ਅਸੀਂ ਕੁਝ ਕਰਕੇ ਦਿਖਾਵਾਂਗੇ ਯੂਨੀਵਰਸਿਟੀ ਲਈ ਅਤੇ ਕੰਮ ਕਰਕੇ ਦਿਖਾਵਾਂਗੇ।
ਜੀ। ਵੀਰ, ਤੁਹਾਡਾ ਸ਼ੁਭ ਨਾਮ?
ਮੈਂ ਅਵਤਾਰ ਸਿੰਘ ਜੀ।
ਹਾਂ।
ਤੇ ਸਾਡੀ ਸਟੂਡੈਂਟ ਆਰਗੇਨਾਈਜੇਸ਼ਨ ਉੱਨੀ ਸੌ ਸਤਾਨਵੇਂ ਤੋਂ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀਆਂ ਵਾਸਤੇ ਕੰਮ ਕਰ ਰਹੀ ਹੈ ਤੇ ਅਸੀਂ ਦੋ ਹਜ਼ਾਰ ਬਾਰਾਂ ਤੋਂ ਬਾਅਦ ਪ੍ਰਧਾਨ ਦੀ ਸੀਟ 'ਤੇ ਲੜ ਰਹੇ ਹਾਂ।
ਹੂੰ ਹੂੰ
ਤੇ ਤੁਸੀਂ ਵੇਖਿਆ ਹੋਣਾ ਕਿ ਦੋ ਹਜ਼ਾਰ ਤੇਰਾਂ ਵਿੱਚ ਜਦੋਂ ਰਾਜਨੀਤਿਕ ਪਾਰਟੀਆਂ ਦਾ ਪੰਜਾਬ ਯੂਨੀਵਰਸਿਟੀ 'ਚ ਦਖਲ ਹੁੰਦਾ ਹੈ, ਤਾਂ ਸਾਰੀਆਂ ਸਟੂਡੈਂਟ ਆਰਗੇਨਾਈਜੇਸ਼ਨਾਂ ਦਾ ਕਤਲ ਕਰਨ ਦੀ ਕੋਸ਼ਿਸ਼ ਕੀਤੀ ਗਈ।
ਹੂੰ
ਤੇ ਚਾਰ ਪੰਜ ਸਾਲਾਂ ਦੇ ਸਮੇਂ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀ ਨੇ ਸਮਝ ਲਿਆ ਕਿ ਜੇ ਉਹਨਾਂ ਦੇ ਕੋਈ ਦਰਦ ਨੂੰ ਸਮਝ ਸਕਦਾ ਹੈ, ਉਹਨਾਂ ਦੀ ਪੀੜਾ ਨੂੰ ਪਹਿਚਾਣ ਸਕਦਾ ਹੈ, ਤਾਂ ਉਹ ਪਿਓਰਲੀ ਸਟੂਡੈਂਟ ਸੈਂਟਰਿਕ ਆਰਗੇਨਾਈਜੇਸ਼ਨਸ ਨੇ, ਜਿਹੜੀਆਂ ਵਿਦਿਆਰਥੀਆਂ ਦੇ ਵਿੱਚੋਂ ਚੱਲਦੀਆਂ ਨੇ ਤੇ ਵਿਦਿਆਰਥੀਆਂ ਦੇ ਲਈ ਚੱਲਦੀਆਂ ਨੇ। ਤੁਸੀਂ ਪੁੱਛਿਆ ਕਿ ਅਰਦਾਸ ਨੂੰ ਤੁਸੀਂ ਪੁੱਛਿਆ ਕਿ ਤੁਸੀਂ ਰਾਜਨੀਤੀ 'ਚ ਜਾਓਗੇ ਕਿ ਨਹੀਂ।
ਹੂੰ
ਕਿਉਂਕਿ ਪੋਲੀਟੀਕਲ ਪਾਰਟੀਆਂ 'ਚ ਕੀ ਹੁੰਦਾ ਹੈ, ਉਹਨਾਂ ਦੇ ਇੰਚਾਰਜ ਵੀ ਬਾਹਰੋਂ ਲੱਗ ਕੇ ਆਉਂਦੇ ਨੇ, ਉਹਨਾਂ ਦੇ ਫੰਡ ਵੀ ਬਾਹਰੋਂ ਆਉਂਦੇ ਨੇ, ਉਹਨਾਂ ਦੇ ਕੈਂਡੀਡੇਟ ਵੀ ਬਾਹਰੋਂ ਸਿਲੈਕਟ ਹੁੰਦੇ ਨੇ। ਸਾਡੀ ਸਟੂਡੈਂਟ ਆਰਗੇਨਾਈਜੇਸ਼ਨ ਦੇ ਵਿੱਚ ਅਸੀਂ ਹੀ ਫੰਡ ਮੈਨੇਜ ਕਰਦੇ ਨੇ, ਅਸੀਂ ਹੀ ਕੈਂਡੀਡੇਟ ਲਾਉਣਾ ਹੈ, ਅਸੀਂ ਹੀ ਇਲੈਕਸ਼ਨ ਮੈਨੇਜ ਕਰਨੀ ਹੈ। ਤੇ ਅਸੀਂ ਇੱਥੇ ਅਸੀਂ ਇੱਕ ਵਾਰ ਗਲਤੀ ਕਰ ਲਾਂਗੇ, ਦੂਜੀ ਕਲਾਸ 'ਚ ਗਲਤੀ ਕਰ ਲਾਂਗੇ, ਪਰ ਅਸੀਂ ਚੌਥੀ ਪੰਜਵੀਂ ਕਲਾਸ ਤੱਕ ਜਾਂਦੇ ਜਾਂਦੇ ਇੰਨੇ ਪਰਫੈਕਟ ਹੋ ਜਾਂਗੇ, ਸਾਡੀਆਂ ਆਵਾਜ਼ਾਂ ਇੰਨੀਆਂ ਬੁਲੰਦ ਹੋ ਜਾਣਗੀਆਂ ਕਿ ਜਦੋਂ ਕੱਲ੍ਹ ਨੂੰ ਪਾਰਲੀਮੈਂਟ ਆਫ ਇੰਡੀਆ ਦੇ ਵਿੱਚ ਜਾਵਾਂਗੇ ਤਾਂ ਪਾਰਲੀਮੈਂਟ ਨੂੰ ਹਿਲਾਉਣ ਦੀ ਜ਼ਰੂਰਤ ਰੱਖਣਗੇ ਸਾਡੀ ਆਰਗੇਨਾਈਜੇਸ਼ਨ ਦੇ ਬੰਦੇ। ਤੇ ਜੇ ਅੱਜ ਕੋਈ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਕਲੇਮ ਕਰਦਾ ਹੈ ਕਿ ਉਹ ਪੰਜਾਬ ਯੂਨੀਵਰਸਿਟੀ ਦਾ ਐਲੂਮਨੀ ਹੈ ਤੇ ਅੱਜ ਸਿਆਸਤ ਦੇ ਵਿੱਚ ਸਰਗਰਮ ਹੈ, ਐਮ ਐਲ ਏ, ਐਮ ਪੀ ਹੈ, ਤਾਂ ਅਸੀਂ ਦਾਅਵਾ ਕਰਦੇ ਹਾਂ ਉਹ ਚੋਂ ਪੰਜਾਹ ਸੱਠ ਪਰਸੈਂਟ ਬੰਦੇ ਸਿਰਫ SOPU ਚੋਂ ਨਿਕਲ ਕੇ ਗਏ ਨੇ, ਕਿਉਂਕਿ ਸਟੂਡੈਂਟ ਆਰਗੇਨਾਈਜੇਸ਼ਨ ਸਿੱਖਣ ਦਾ ਇੱਕ ਪਲੇਟਫਾਰਮ ਹੈ। ਯੂਨੀਵਰਸਿਟੀ ਅਸੀਂ ਸਿੱਖਣ ਵਾਸਤੇ ਆਏ ਹਾਂ।
ਤੁਸੀਂ ਦੋ ਹਜ਼ਾਰ ਤੇਰਾਂ ਤੋਂ ਬਾਅਦ ਦੀ ਗੱਲ ਕੀਤੀ, ਪੋਲੀਟੀਕਲ ਪਾਰਟੀਆਂ ਵੱਡੇ ਪੱਧਰ ਤੇ ਮੈਦਾਨ 'ਚ ਉਤਰੀਆਂ ਨੇ, ਵਿਦਿਆਰਥੀ ਜਥੇਬੰਦੀ ਦੀਆਂ ਚੋਣਾਂ 'ਚ ਉਤਰੀਆਂ ਨੇ। ਹੁਣ ਵੀ ਅਸੀਂ ਵੇਖ ਰਿਹਾ ਸੀ ਕੇਂਦਰ ਦੇ ਵਿੱਚ ਜਿਨ੍ਹਾਂ ਦੀ ਸੱਤਾ ਹੈ ਉਹਨਾਂ ਦੀਆਂ ਜਥੇਬੰਦੀਆਂ ਵੱਡੇ ਵੱਡੇ ਜਿਹੜੇ ਹੈਗੇ ਨਾਅਰੇ ਲੱਗ ਰਹੇ ਨੇ। ਤੁਸੀਂ ਫੰਡ ਦੀ ਗੱਲ ਕੀਤੀ ਆ, ਨੋ ਡਾਊਟ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਫੰਡ ਵੀ ਵੱਡੇ ਪੱਧਰ ਤੇ ਪੋਲੀਟੀਕਲ ਪਾਰਟੀਆਂ ਅਰੇਂਜ ਕਰਦੀਆਂ ਨੇ। ਇਸ ਸਾਰੇ ਦੇ ਵਿੱਚ ਜਿੱਥੇ ਸਾਰੀ ਜਿਹੜੀ ਹੈਗੀ ਆ ਸੱਤਾ ਕੇਂਦਰ ਦੇ ਹੱਥ ਹੋਵੇ ਜਾਂ ਸੂਬੇ ਦੀਆਂ ਸਰਕਾਰਾਂ ਦੇ ਹੱਥ ਹੋਵੇ, ਹੁਣ ਵਿਦਿਆਰਥੀ ਜਥੇਬੰਦੀਆਂ ਦੀ ਲੜਾਈ ਦੋ ਤਰਫਾ ਹੋ ਗਈ ਆ, ਇੱਕ ਤਾਂ ਵਿਦਿਆਰਥੀ ਹਿੱਤਾਂ ਲਈ ਲੜਨਾ, ਦੂਜਾ ਪੋਲੀਟੀਕਲ ਪਾਰਟੀਆਂ ਦੇ ਨਾਲ ਲੜਨਾ।
ਤੁਸੀਂ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਨਾ, ਦੋ ਹਜ਼ਾਰ ਤੇਈ ਦੇ ਵਿੱਚ ਮੁੱਖ ਮੰਤਰੀ ਪੰਜਾਬ ਸ਼੍ਰੀ ਭਗਵੰਤ ਸਿੰਘ ਮਾਨ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਆਉਂਦੇ ਨੇ, ਗਿਆਰਾਂ ਨੰਬਰ ਹੋਸਟਲ ਹੈ, ਉਹਦੇ ਬਾਹਰ ਖੜ੍ਹ ਕੇ ਅਨਾਉਂਸ ਕਰਦੇ ਨੇ ਕਿ ਮੈਂ ਪੰਜਾਬ ਯੂਨੀਵਰਸਿਟੀ ਵਾਸਤੇ ਪੰਜਾਹ ਕਰੋੜ ਰੁਪਇਆ ਸੈਂਕਸ਼ਨ ਕਰਦਾ, ਕੁੜੀਆਂ ਦੇ ਹੋਸਟਲ ਦਾ ਤੀਜਾ, ਚੌਥਾ, ਪੰਜਵਾਂ ਫਲੋਰ ਬਣਾਉਣ ਵਾਸਤੇ ਤੇ ਇੱਕ ਮੁੰਡਿਆਂ ਦਾ ਹੋਸਟਲ ਬਣਾਉਣ ਵਾਸਤੇ। ਤੇ ਉਹ ਆਉਂਦੇ ਨੇ ਇਲੈਕਸ਼ਨ ਤੋਂ ਪਹਿਲਾਂ, ਤੇ ਉਸ ਤੋਂ ਬਾਅਦ ਉਹ ਫੰਡ ਨਹੀਂ ਜਾਰੀ ਹੁੰਦਾ। ਦੋ ਹਜ਼ਾਰ ਚੌਵੀ ਦੇ ਵਿੱਚ ਪੰਜਾਬ ਦੀ ਪਵਿੱਤਰ ਵਿਧਾਨ ਸਭਾ ਦੇ ਵਿੱਚ ਖੜ੍ਹ ਕੇ ਬਜਟ ਸਪੀਚ ਦੇ ਵਿੱਚ Harpal Singh Cheema, finance minister of Punjab, announce ਕਰਦੇ ਨੇ ਕਿ ਅਸੀਂ ਚਾਲੀ ਪੰਤਾਲੀ ਕਰੋੜ ਰੁਪਇਆ ਪੰਜਾਬ ਯੂਨੀਵਰਸਿਟੀ ਵਾਸਤੇ ਅਨਾਉਂਸ ਕਰਦੇ ਹਾਂ। ਉਹ ਵੀ ਸਿਰਫ ਇਲੈਕਸ਼ਨ ਦੇ ਵਿੱਚ ਆਪਣੀ ਪਾਰਟੀ ਜਿਤਾਉਣ ਵਾਸਤੇ। ਇਨ ਰਿਐਲਿਟੀ ਦੇ ਵਿੱਚ ਪੰਜਾਬ ਯੂਨੀਵਰਸਿਟੀ ਨੂੰ ਪੰਜਾਬ ਸਰਕਾਰ ਵੱਲੋਂ ਇੱਕ ਵੀ ਰੁਪਈਆ ਨਹੀਂ ਆਇਆ। ਤੁਸੀਂ ਦੇਖੋ, ਸਾਡੀ ਵਿਦਿਆਰਥੀਆਂ ਦੀ ਇਲੈਕਸ਼ਨ ਨੂੰ ਮੈਨੂਪਲੇਟ ਕਰਨ ਵਾਸਤੇ, ਸਾਡਾ ਵਰਤੋਂ ਕਰਨ ਵਾਸਤੇ ਸਾਨੂੰ ਇੱਕ ਟੂਲ ਸਮਝਿਆ ਜਾਂਦਾ ਹੈ। ਮੁੱਖ ਮੰਤਰੀ ਵੀ ਝੂਠ ਬੋਲ ਗਿਆ, ਫਾਈਨਾਂਸ ਮਿਨਿਸਟਰ ਵੀ ਝੂਠ ਬੋਲ ਗਿਆ, ਤੇ ਸਾਨੂੰ ਜ਼ਰੂਰਤ ਕਾਹਦੀ ਹੈ? ਇਹ ਕੰਮ ਕਿਹਦਾ ਸੀ ਉਹਨਾਂ ਨਾਲ ਜਾ ਕੇ ਲੜਨਾ? ਉਹਨਾਂ ਦੇ ਵਿਦਿਆਰਥੀ ਵਿੰਗ ਦਾ। ਉਹਨਾਂ ਦੇ ਵਿਦਿਆਰਥੀ ਵਿੰਗ ਨੇ ਕੀ ਕੀਤਾ? ਸਿਰਫ ਆਪਣੇ ਆਕਾ ਨੂੰ ਖੁਸ਼ ਕੀਤਾ। ਅੱਜ ਤੁਸੀਂ ਦੇਖਿਓ, ਹਰ ਇੱਕ ਪਾਰਟੀ ਦੇ ਵਿੱਚ ਲੜਾਈ ਹੈ ਕਿ ਮੈਨੂੰ ਕੈਂਡੀਡੇਟ ਲਾਓ। ਸਾਡੀ ਪਾਰਟੀ ਦੇ ਵਿੱਚ ਆਰਗੇਨਾਈਜੇਸ਼ਨ ਸੁਪਰੀਮ ਹੈ। ਅਰਦਾਸ ਸਾਡੇ ਲਈ ਕਦੇ ਵੀ ਤੁਸੀਂ ਅਰਦਾਸ ਜਿਹੜੀ ਕੈਂਡੀਡੇਟ ਹੈਗੀ ਹੈ ਸਾਡੀ, ਸਾਡੀ ਇੰਨੀ ਪੱਕੀ ਸਪੋਰਟਰ ਸੀ, ਇਹ ਇਹਨੇ ਕਦੇ ਸੋਚਿਆ ਨਹੀਂ ਹੋਣਾ ਕਿ ਮੈਂ ਕੈਂਡੀਡੇਟ ਲੜੂੰਗੀ। ਇਹ ਆਪਣੀ ਸਹੇਲੀਆਂ ਨਾਲ ਗੱਲ ਕਰਦੀ ਹੁੰਦੀ ਸੀ, ਜਿਵੇਂ ਦੱਸਦੀ ਹੈ ਕਿ ਮੇਰਾ ਦਿਲ ਕਰਦਾ ਮੈਂ ਇਲੈਕਸ਼ਨ ਲੜਾਂ, ਪਰ ਮੈਨੂੰ ਕਿਸੇ ਨੇ ਮੌਕਾ ਨਹੀਂ ਦੇਣਾ।
ਜਦੋਂ ਇਹਨੇ ਆਪਣੇ ਵੱਡੇ ਭਰਾਵਾਂ ਨਾਲ ਗੱਲ ਕੀਤੀ, ਕਿਉਂਕਿ ਸਾਡੀ ਆਰਗੇਨਾਈਜੇਸ਼ਨ ਦਾ ਮੁੱਖ ਮਕਸਦ ਹੀ ਲੀਡਰ ਪੈਦਾ ਕਰਨਾ ਹੈ, ਤੇ ਲੀਡਰ ਆਮ ਘਰਾਂ ਦੇ ਬੱਚੇ ਬਣਨਗੇ, ਆਮ ਉਹ ਵਿਦਿਆਰਥੀ ਬਣੂਗਾ ਜਿਹਦੀ ਅਟੈਂਡੈਂਸ ਪਚੱਤਰ ਨਹੀਂ ਪਚਾਨਵੇਂ ਪਰਸੈਂਟ ਅਟੈਂਡੈਂਸ ਹੈ, ਤੇ ਜਿਹੜਾ ਵਿਦਿਆਰਥੀ ਵਿਦਿਆਰਥੀਆਂ ਦੇ ਵਿੱਚੋਂ ਨਿਕਲਿਆ ਹੈ, ਵਿਦਿਆਰਥੀਆਂ ਦੇ ਮੁੱਦਿਆਂ ਨੂੰ ਜਾਣਦਾ ਹੈ, ਤੇ ਜਿਹਨੂੰ ਪਤਾ ਹੈ ਹੋਸਟਲ ਦੀ ਰੋਟੀ ਖਾਣ 'ਚ ਕਿੰਨਾ ਕੁ ਦਰਦ ਹੁੰਦਾ ਹੈ, ਕਿਵੇਂ ਦੀ ਬਣਦੀ ਹੈ, ਹੈ ਨਾ, ਜਿਹਨੂੰ ਪਤਾ ਹੈ ਵੀ ਕਲਾਸ ਦੇ ਵਿੱਚ ਜਦੋਂ ਬੈਠੇ ਹੁੰਦੇ ਆ ਪੱਖੇ ਬੰਦ ਹੋ ਜਾਂਦੇ ਨੇ ਤਾਂ ਕਿੰਨਾ ਕੁ ਦਰਦ ਹੁੰਦਾ ਹੈ, ਜਿਹਨੂੰ ਪਤਾ ਹੈ ਜਦੋਂ ਵਾਸ਼ਰੂਮ ਦੇ ਵਿੱਚ ਜਾਂਦੇ ਹਾਂ ਵਾਸ਼ਰੂਮ ਸਾਫ਼ ਨਹੀਂ ਹੁੰਦੇ ਕਿੰਨਾ ਬੁਰਾ ਫੀਲ ਹੁੰਦਾ ਹੈ। ਅਸੀਂ ਇੱਥੇ ਪੜ੍ਹਨ ਆਏ ਹਾਂ। ਤੁਸੀਂ ਦੇਖੋ ਪੰਜਾਬ ਯੂਨੀਵਰਸਿਟੀ ਦੇ ਪ੍ਰਧਾਨ ਦਾ ਰੁਤਬਾ ਬਹੁਤ ਵੱਡਾ ਹੈ, ਬਹੁਤ ਵੱਡਾ ਹੈ, ਤੇ ਵਾਈਸ President ਆਫ ਇੰਡੀਆ ਸਾਡੇ ਪਿਛਲੇ ਪ੍ਰਧਾਨ ਨੂੰ ਤਿੰਨ ਚਾਰ ਵਾਰ ਮਿਲੇ ਤੇ ਸਾਡਾ ਪ੍ਰਧਾਨ ਸਿਰਫ ਫੋਟੋਆਂ ਕਰਵਾ ਕੇ ਆ ਗਿਆ। ਤੇ ਜੇ ਅਸੀਂ ਉੱਥੇ ਜਾਂਦੇ, ਅਸੀਂ ਸੌ ਕਰੋੜ ਰੁਪਇਆ ਮੰਗਦੇ, ਜੇ ਸਾਨੂੰ ਦਸ ਕਰੋੜ ਰੁਪਇਆ ਦੇ ਦਿੰਦੇ, ਅਸੀਂ ਦਸ ਵੀ ਦੇ ਦਿੰਦੇ ਉਹ, ਤਾਂ ਸਾਡੀ ਯੂਨੀਵਰਸਿਟੀ ਦੀ ਡਿਵੈਲਪਮੈਂਟ ਹੁੰਦੀ। ਸਾਡੇ ਪ੍ਰਧਾਨ ਦਾ ਕੰਮ ਪੱਖੇ ਠੀਕ ਕਰਵਾਉਣਾ ਨਹੀਂ। ਜੇ ਤੁਸੀਂ ਸਾਡੀ ਆਰਗੇਨਾਈਜੇਸ਼ਨ ਨੂੰ ਲੀਡਰ ਮੰਨ ਰਹੇ ਹੋ ਤਾਂ ਸਾਡਾ ਇਹ ਫਰਜ਼ ਹੈ ਕਿ ਅਸੀਂ ਦੇਖੀਏ ਕਿ ਜਿਹੜੇ ਬੱਚੇ ਸਾਡੇ ਨਾਲ ਜੁੜੇ ਨੇ ਉਹਨਾਂ ਦੇ ਫਿਊਚਰ ਨੂੰ ਸਿਕਿਉਰ ਕਿਵੇਂ ਕਰਨਾ ਹੈ। ਸਾਡਾ ਕੰਮ ਹੈ ਇੰਪਲੋਇਮੈਂਟ ਪਾਲਿਸੀ ਤੇ ਕੰਮ ਕਰਨਾ, ਸਾਡਾ ਕੰਮ ਹੈ ਐਜੂਕੇਸ਼ਨ ਪਾਲਿਸੀ ਰੀਡ ਕਰਕੇ, ਇੰਪਲੋਇਮੈਂਟ ਪਾਲਿਸੀ ਪੜ੍ਹ ਕੇ ਸਰਕਾਰ ਨੂੰ ਦੱਸਣਾ ਕਿ ਤੁਹਾਡੀ ਪਾਲਿਸੀ ਦੇ ਵਿੱਚ ਇਹ ਕਮੀ ਹੈ, ਤੁਹਾਡੀ ਇਸ ਕਮੀਆਂ ਦੇ ਕਾਰਨ ਸਾਡੇ ਯੂਥ ਨੂੰ ਰੋਜ਼ਗਾਰ ਨਹੀਂ ਮਿਲਦਾ। ਤਾਂ ਇਹ ਕੰਮ ਕੋਈ ਨਹੀਂ ਕਰ ਰਿਹਾ। ਸਿਰਫ ਪੋਲੀਟੀਕਲ ਪਾਰਟੀਆਂ ਨੂੰ ਕੀ ਹੈ, ਆਪਣੀ ਪਾਰਟੀ ਜਿਤਾਓ, ਕਿਉਂਕਿ ਦੇਖੋ ਜੇ ਕਿਸੇ ਪੋਲੀਟੀਕਲ ਪਾਰਟੀ ਨੇ ਉਰੇ ਜਿੱਤਣਾ ਹੈ ਤਾਂ ਉਹਨਾਂ ਨੇ ਦਿੱਲੀ ਵਾਲੇ ਖੁਸ਼ ਕਰਨੇ ਨੇ ਜਾਂ ਅਠਾਈ ਸੈਕਟਰ ਵਾਲੇ ਜਾਂ ਫਿਰ ਆਪਣੀ ਪਾਰਟੀ ਵਾਲੇ। ਸਾਡੇ ਬੌਸ ਕੌਣ ਨੇ? ਸਟੂਡੈਂਟ। ਅਸੀਂ ਸਟੂਡੈਂਟ ਖੁਸ਼ ਕਰਨੇ ਨੇ।
ਜਿਸ ਤਰੀਕੇ ਨਾਲ ਇਹਨਾਂ ਜਿੰਨੀਆਂ ਵਿੱਦਿਅਕ ਸੰਸਥਾਵਾਂ ਨੇ, ਯੂਨੀਵਰਸਿਟੀਆਂ ਨੇ, ਇਹਨਾਂ ਦਾ ਕੇਂਦਰੀਕਰਨ ਹੋ ਰਿਹਾ। ਪਿੱਛੇ ਜਿੱਥੇ ਸੈਨੇਟ ਨੂੰ ਭੰਗ ਕਰਨ ਦੀ ਕੋਸ਼ਿਸ਼ ਕੀਤੀ ਗਈ, ਹੋਰ ਵੀ ਜਿਹੜਾ ਹੈਗਾ ਵੱਡੇ ਪੱਧਰ ਤੇ ਵਾਈਸ ਚਾਂਸਲਰ ਦੇ ਉੱਪਰ ਵੀ ਜਿਹੜਾ ਹੈਗਾ ਸਵਾਲ ਉੱਠ ਰਹੇ ਨੇ, ਉਹ ਵੀ ਜਿਹੜੇ ਹੈਗੇ ਆ ਭਗਵਾਂਕਰਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਯੂਨੀਵਰਸਿਟੀ ਦਾ ਨਾਮ ਬਦਲਣ ਦੀ ਕੋਸ਼ਿਸ਼ ਦੇ ਵੀ ਜਿਹੜੇ ਹੈਗੇ ਆ ਬਿਆਨ ਆਏ ਸੀ, ਹੋਰ ਵੀ ਬਹੁਤ ਸਾਰੀਆਂ ਗੱਲਾਂ, ਇਹਨਾਂ ਨੂੰ ਕਿਵੇਂ ਵੇਖਦੇ ਹੋ ਔਰ SOPU ਇਹਨਾਂ ਦੇ ਉੱਪਰ ਕੀ ਲੜਾਈ ਲੜ ਰਹੀ ਆ?
ਜਦੋਂ ਸੈਨੇਟ ਦਾ ਧਰਨਾ ਲੱਗਿਆ, ਉਹ ਧਰਨਾ ਸੌ ਦਿਨ ਚੱਲਿਆ ਤੇ ਸਾਡੀ ਆਰਗੇਨਾਈਜੇਸ਼ਨ ਹਰ ਰਾਤ ਹਰ ਦਿਨ ਉੱਥੇ ਮੌਜੂਦ ਸੀ। ਸੈਨੇਟ ਦੇ ਧਰਨੇ ਦੌਰਾਨ ਬਾਰਾਂ ਤੇਰਾਂ ਵਿਦਿਆਰਥੀਆਂ ਤੇ ਐਫ ਆਈ ਆਰ ਹੋਈ, ਉਹਨਾਂ ਚੋਂ ਇੱਕ ਮੈਂ ਵੀ ਸੀ। ਤੇ ਅਸੀਂ ਇਲੈਕਸ਼ਨ ਤੋਂ, ਪਿਛਲੀ ਇਲੈਕਸ਼ਨ ਹਾਰਨ ਤੋਂ ਅਗਲੇ ਦਿਨ ਹੀ ਵਿਦਿਆਰਥੀਆਂ ਵਾਸਤੇ ਕੰਮ ਕਰਨ ਲੱਗ ਗਏ। ਅੱਜ ਤੁਸੀਂ ਦੇਖੋ ਪੰਜਾਬ ਯੂਨੀਵਰਸਿਟੀ ਦੇ ਵਿੱਚ ਅਰਜਨ ਢਿੱਲੋਂ ਦਾ ਅਖਾੜਾ ਕਰਾਉਣਾ ਕੌਂਸਲ ਨੂੰ ਯਾਦ ਹੈ, ਪੰਜਾਬ ਯੂਨੀਵਰਸਿਟੀ ਦਾ ਨਾਮ ਬਦਲਾਉਣਾ ਕੌਂਸਲ ਨੂੰ ਯਾਦ ਹੈ, ਪਰ ਪੰਜਾਬ ਯੂਨੀਵਰਸਿਟੀ ਜਿਹੜੀ ਵਿੱਦਿਅਕ ਸੰਸਥਾ ਹੈ ਉੱਥੇ ਪਿਛਲੇ ਪੰਜ ਸਾਲਾਂ ਤੋਂ ਪੁਸਤਕ ਮੇਲਾ ਨਹੀਂ ਹੋਇਆ, ਬੁੱਕ ਫੇਅਰ ਨਹੀਂ ਹੋਇਆ, ਉਹ ਕਿਸੇ ਨੂੰ ਯਾਦ ਨਹੀਂ। ਅਸੀਂ ਵਾਅਦਾ ਕਰਦੇ ਹਾਂ, ਸਾਡੇ ਵਾਸਤੇ ਸਿਰਫ ਚੋਣਾਂ ਨਹੀਂ, ਸਾਡੇ ਵਾਸਤੇ ਵਿਦਿਆਰਥੀ ਇੰਪੋਰਟੈਂਟ ਨੇ। ਅਸੀਂ ਨੈਸ਼ਨਲ ਜਿਹੜੀ ਐਜੂਕੇਸ਼ਨ ਟਰਸਟ ਹੈ ਜਾਂ ਫਿਰ ਨੈਸ਼ਨਲ ਬੁੱਕ ਟਰਸਟ ਹੈ, ਅਸੀਂ ਉਹਦੇ ਨਾਲ ਕੋਆਰਡੀਨੇਟ ਕਰਾਂਗੇ। ਅਸੀਂ ਵਿਦਿਆਰਥੀਆਂ ਨੂੰ ਇੰਟਰਨੈਟ ਇੰਟਰਟੇਨਮੈਂਟ ਦਾ ਅਲਟਰਨੇਟਿਵ ਦੇਵਾਂਗੇ ਕਿ ਕਿਤਾਬਾਂ ਪੜ੍ਹ ਕੇ ਵੀ ਇੰਟਰਟੇਨਮੈਂਟ ਹੋ ਸਕਦਾ ਹੈ, ਉਰੇ ਸਾਇੰਸ ਫੇਅਰ ਵੀ ਹੋ ਸਕਦਾ ਹੈ, ਤੇ ਅਸੀਂ ਦੱਸਾਂਗੇ ਕਿ ਆਰਟਸ ਜਿਹੜੇ ਸੋਸ਼ਲ ਸਕਾਲਰ ਨੇ ਉਹਨਾਂ ਦਾ ਵੀ ਕੋਈ ਮੇਲਾ ਹੋ ਸਕਦਾ ਹੈ, ਐਜੂਕੇਸ਼ਨ ਤੇ ਲੈਂਗੁਏਜ ਲੈਬ ਵੀ ਹੋ ਸਕਦੀ ਹੈ। ਅਸੀਂ ਉਹ ਐਗਜ਼ਾਮਪਲ ਸੈੱਟ ਕਰਾਂਗੇ ਕਿ ਜਦੋਂ ਸਟੂਡੈਂਟ ਆਰਗੇਨਾਈਜੇਸ਼ਨਾਂ ਸਟੂਡੈਂਟਾਂ ਵਾਸਤੇ ਕੰਮ ਕਰਦੀਆਂ ਨੇ ਤਾਂ ਉਹ ਕੌਂਸਲ ਕਿਵੇਂ ਦੀ ਹੁੰਦੀ ਹੈ।
ਸੋ ਅਖੀਰ ਤੇ ਲੜਾਈ ਕਿਵੇਂ ਵੇਖਦੇ ਹੋ, ਕਿਉਂਕਿ ਵਿਦਿਆਰਥੀਆਂ ਦੀ ਲੜਾਈ ਵੱਡਿਆਂ ਘਰਾਂ ਦੇ ਕਾਕਿਆਂ ਨਾਲ ਆ, ਕਾਕਾ ਸ਼ਾਹੀ ਲੜਾਈ ਬਣ ਗਈ ਹੈ।
ਸਿਰਫ ਕਾਕਿਆਂ ਨਾਲ ਨਹੀਂ ਜੀ, ਤੁਸੀਂ ਵੇਖਿਓ ਆਉਣ ਵਾਲੇ ਦਿਨਾਂ ਵਿੱਚ ਪੰਜਾਬ ਗੌਰਮੈਂਟ ਦੇ ਸਾਰੇ ਮੰਤਰੀ, ਕੇਂਦਰ ਸਰਕਾਰ ਦੇ ਅੱਧੇ ਮੰਤਰੀ ਤੁਹਾਨੂੰ ਯੂਨੀਵਰਸਿਟੀ ਤੋਂ ਬਾਹਰ ਜਾਂ ਯੂਨੀਵਰਸਿਟੀ ਦੇ ਗੈਸਟ ਹਾਊਸਾਂ ਦੇ ਵਿੱਚ ਬੈਠੇ ਮਿਲਣਗੇ, ਜਿਹੜੇ ਆਪਣੀ ਪਾਰਟੀ ਨੂੰ ਜਿੱਤ ਪਾਉਣ ਵਾਸਤੇ ਕੁਝ ਵੀ ਕਰਨਗੇ, ਹੈ ਨਾ। ਤੇ ਅਸੀਂ ਇੰਨੇ ਕੁ ਦ੍ਰਿੜ ਹਾਂ ਕਿਉਂਕਿ ਅਸੀਂ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈ ਕੇ ਤੁਰੇ ਸੀ ਜੀ ਕਿ ਸਾਡੀ ਲੜਾਈ ਅਥਾਰਟੀ ਨਾਲ ਵੀ ਹੈ, ਸਰਕਾਰ ਨਾਲ ਵੀ ਹੈ, ਉਸ ਗਰੋਹ ਦੇ ਨਾਲ ਵੀ ਹੈ ਜਿਹੜਾ ਯੂਨੀਵਰਸਿਟੀ ਵਿੱਚ ਬੈਠ ਕੇ ਯੂਨੀਵਰਸਿਟੀ ਦਾ ਨੁਕਸਾਨ ਕਰ ਰਿਹਾ ਹੈ। ਸਾਨੂੰ ਉਮੀਦ ਹੈ ਕਿ ਜਿਵੇਂ ਪਰਮਾਤਮਾ ਨੇ ਅਰਦਾਸ ਦੀ ਅਰਦਾਸ ਸੁਣੀ ਹੈ, ਸਾਡੀ ਵੀ ਪਰਮਾਤਮਾ ਅਰਦਾਸ ਸੁਣੂਗਾ ਕਿ ਅਰਦਾਸ ਦੀ ਅਗਵਾਈ ਦੇ ਵਿੱਚ ਅਸੀਂ ਕੌਂਸਲ ਚਲਾਵਾਂਗੇ ਤੇ ਯੂਨੀਵਰਸਿਟੀ ਦਾ ਨਕਸ਼ਾ ਬਦਲ ਕੇ ਦਿਖਾਵਾਂਗੇ।
ਪਿਛਲੀ ਵਾਰ ਅਸੀਂ ਵੇਖਿਆ ਕਿ ਪਿਛਲੀ ਵਾਰ ਤਾਂ ਜਿਹੜੇ ਇਹ ਵੱਡੀਆਂ ਪਾਰਟੀਆਂ ਨੇ, ਜਿਨ੍ਹਾਂ ਦੇ ਪਿੱਛੇ ਵੱਡੇ ਹੱਥ ਖੜੇ ਆ, ਉਹਨਾਂ ਨੇ ਜਿਹੜੇ ਇਹ ਪੱਬਾਂ ਦੇ, ਕਲੱਬਾਂ ਦੇ, ਬਿਊਟੀ ਪਾਰਲਰਾਂ ਦੇ ਪਾਸ ਵੀ ਵੰਡੇ ਸੀ।
ਬਿਲਕੁਲ ਜੀ, ਕਿਉਂਕਿ ਤੁਸੀਂ
ਇਸ ਵਾਰ ਵੀ ਹੋ ਇਸ ਤਰ੍ਹਾਂ ਦਾ ਕੁਝ ਦੇਖਣ ਨੂੰ ਮਿਲੂ?
ਜੇ ਕੋਈ ਪਾਰਟੀ ਇਹੋ ਜਿਹਾ ਕੁਝ ਕਰੂਗੀ, ਉਹਨੂੰ ਅਸੀਂ ਐਕਸਪੋਜ਼ ਕਰਾਂਗੇ, ਉਹਨਾਂ ਨੂੰ ਵਿਦਿਆਰਥੀਆਂ ਦੇ ਸਾਹਮਣੇ ਲੈ ਕੇ ਆਵਾਂਗੇ, ਕਿਉਂਕਿ ਵਿਦਿਆਰਥੀ ਚੋਣਾਂ ਦੇ ਵਿੱਚ ਵਿਦਿਆਰਥੀ ਹੋਣਾ ਜ਼ਰੂਰੀ ਹੈ। ਕੁਝ ਬੰਦੇ ਯੂਨੀਵਰਸਿਟੀ ਦੇ ਵਿਦਿਆਰਥੀ ਨਹੀਂ, ਪਰ ਇਲੈਕਸ਼ਨ ਦੇ ਵਿੱਚ ਆਪਣੀ ਬੜੀ ਅਹਿਮ ਭੂਮਿਕਾ ਨਿਭਾ ਰਹੇ ਨੇ। ਤਾਂ ਅਸੀਂ ਉਹ ਕੰਮ ਕਰਾਂਗੇ ਜਿਹੜੇ ਵਿਦਿਆਰਥੀਆਂ ਲਈ ਜ਼ਰੂਰਤ ਹੈ। ਅਸੀਂ ਸੈਮੀਨਾਰ ਕਰਾਵਾਂਗੇ, ਅਸੀਂ ਲੈਕਚਰ ਕਰਾਵਾਂਗੇ, ਅਸੀਂ ਡਿਬੇਟ ਕਰਾਵਾਂਗੇ, ਅਸੀਂ ਯੂਥ ਪਾਰਲੀਮੈਂਟ ਕਰਾਵਾਂਗੇ, ਕਿਉਂਕਿ ਤੁਸੀਂ ਰੋਟੀ ਇੱਕ ਦਿਨ ਖਾ ਲਓਗੇ, ਹੈ ਨਾ, ਤੁਸੀਂ ਰੋਟੀ ਖਾ ਕੇ ਜੇ ਵੋਟ ਪਾਤੀ ਤਾਂ ਤੁਹਾਡਾ ਫਿਊਚਰ ਨੁਕਸਾਨ ਹੋ ਜਾਊਗਾ, ਕਿਉਂਕਿ ਅੱਜ ਜਿਹੜੀ ਯੂਨੀਵਰਸਿਟੀ ਡੁੱਬੀ ਹੈ ਉਹਦਾ ਇਹੀ ਕਾਰਨ ਹੈ ਕਿ ਅਸੀਂ ਰੋਟੀ, ਦਾਰੂ, ਪੱਬਾਂ, ਕਲੱਬਾਂ ਦੇ ਸਹਾਰੇ ਵੋਟ ਪਾ ਦਿੰਦੇ ਹਾਂ। ਪਰ ਸਾਨੂੰ ਉਮੀਦ ਹੈ ਕਿ ਪਰਮਾਤਮਾ ਅਰਦਾਸ ਦੀ ਅਰਦਾਸ ਜ਼ਰੂਰ ਸੁਣੂਗਾ।
ਅਖੀਰ 'ਚ ਅਰਦਾਸ, ਆਪਣੇ ਵਿਦਿਆਰਥੀ ਸਾਥੀਆਂ ਲਈ ਕੋਈ ਮੈਸੇਜ, ਉਹ ਅਰਦਾਸ ਨੂੰ VOTING ਕਿਉਂ ਕਰਨ?
ਮੈਂ ਚਾਹੁੰਦੀ ਹਾਂ ਕਿ ਸਾਰੇ ਸਟੂਡੈਂਟਸ ਮੈਨੂੰ ਕਿਉਂ ਵੋਟ ਕਰਨ ਅਤੇ ਸਪੋਰਟ ਕਰਨ, ਕਿਉਂਕਿ ਮੈਂ ਇੱਥੇ as a girl I am standing here ਅਤੇ ਮੈਂ ਖੜ੍ਹੀ ਹਾਂ ਇੱਥੇ ਕੰਮ ਕਰਨ ਲਈ ਖੜ੍ਹੀ ਹਾਂ। ਮੇਰਾ ਹਮੇਸ਼ਾ ਤੋਂ ਮੈਂ ਕਿਹਾ ਜਿਵੇਂ ਸੁਪਨਾ ਸੀ ਵੈਲਫੇਅਰ ਲਈ ਕੰਮ ਕਰਨਾ, ਮੈਂ ਕਰੂੰਗੀ, ਕਰਕੇ ਦਿਖਾਊਂਗੀ। ਮੈਂ ਆਪ ਇੱਕ ਸਟੂਡੈਂਟ ਹਾਂ, ਮੈਨੂੰ ਪ੍ਰੋਬਲਮਸ ਪਤਾ ਹੈ, ਗਰਾਊਂਡ ਲੈਵਲ 'ਤੇ ਮੈਂ ਵੀ ਪੁੱਛਿਆ ਸਾਰਿਆਂ ਨੂੰ ਕੀ ਪ੍ਰੋਬਲਮਸ ਉਹ ਗੋ ਥਰੂ ਕਰਦੇ ਨੇ, ਤਾਂ ਮੈਂ ਉਹਨਾਂ ਨੂੰ ਕਹੂੰਗੀ ਕਿ ਮੈਂ ਸਮਝ ਸਕਦੀ ਹਾਂ what they are going through.
Best of luck.
Thank you so much.